ਲਾਸਟ ਵੀਡੀਓ ਦੇ ਵਿੱਚ ਆਪਾਂ ਗੱਲ ਕਰੀ ਸੀ ਇੱਕ ਪੁੜੀ ਬਾਰੇ। ਇਹ ਪੁੜੀ ਜਿਹੜੀ ਹੈਗੀ ਆ ਸੰਗ੍ਰਹਿਣੀ ਰੋਗ ਦੇ ਵਾਸਤੇ ਆ। ਸੰਗ੍ਰਹਿਣੀ ਰੋਗ ਜਿਨ੍ਹਾਂ ਰੋਗੀਆਂ ਨੂੰ ਬਹੁਤ ਲੰਮੇ ਟਾਈਮ ਤੋਂ ਪੀੜਤ ਸੀ, ਜਿਨ੍ਹਾਂ ਨੇ ਇਸ ਨੂੰ ਆਰਡਰ ਕੀਤਾ, ਮੰਗਵਾਇਆ, ਉਹ ਪੇਸ਼ੈਂਟ ਠੀਕ ਹੋ ਗਏ ਘਰ ਬੈਠੇ। ਦੇਖੋ, ਲੰਮੇ ਟਾਈਮ ਤੋਂ ਪੀੜਤ ਰੋਗੀਆਂ ਲਈ ਬਹੁਤ ਵਧੀਆ ਇਫੈਕਟਿਵ ਰਿਜ਼ਲਟ ਇਹਦਾ ਮਿਲ ਰਿਹਾ। ਅਸੀਂ ਕਲੀਨਿਕਸ ਦੇਖ ਰਹੇ ਹਾਂ, ਜਿਹੜੇ ਪੇਸ਼ੈਂਟ ਆਨਲਾਈਨ ਮੰਗਵਾ ਰਹੇ ਆ ਉਹਨਾਂ ਤੇ ਦੇਖ ਰਹੇ ਹਾਂ। ਇਹ ਉਹਨਾਂ ਰੋਗੀਆਂ ਤੇ ਕੰਮ ਕਰਦੀ ਹੈ ਜਿਨ੍ਹਾਂ ਨੂੰ ਖਾਲੀ ਸਿਰਫ ਵਾਰ-ਵਾਰ ਲੈਟਰਿਨ ਜਾਂਦੇ ਆ, ਵਾਰ-ਵਾਰ ਮਿਊਕਸ ਆ ਰਿਹਾ, ਬਲੱਡ ਆ ਰਿਹਾ, ਉਹਨਾਂ ਤੇ ਇਹ ਕੰਮ ਕਰਦੀ ਹੈ ਪੁੜੀ। ਜਿਨ੍ਹਾਂ ਦੀ ਗੈਸ ਬਣਦਾ, ਅਫਾਰਾ ਬਣਦਾ, ਪੇਟ ਭਰਿਆ ਰਹਿੰਦਾ, ਬੇਹਾਜਮਾ ਰਹਿੰਦਾ, ਜਾਂ ਜਿਨ੍ਹਾਂ ਨੂੰ ਜੀ ਕੱਚਾ ਹੁੰਦਾ, ਕੋਈ ਉਲਟੀ ਆਉਣ ਵਾਂਗੂ ਲੱਗਦਾ ਜਾਂ ਭੁੱਖ ਨਹੀਂ ਲੱਗਦੀ, ਇੱਦਾਂ ਦੀਆਂ ਅਲਾਮਤਾਂ ਨੇ, ਉਹਨਾਂ ਤੇ ਇਕੱਲੀ ਪੁੜੀ ਇਹ ਕੰਮ ਨਹੀਂ ਕਰਦੀ, ਉਹਨਾਂ ਦੇ ਨਾਲ ਮੈਡੀਸਨਾਂ ਹੋਰ ਲਾਉਣੀਆਂ ਪੈਂਦੀਆਂ ਸਾਨੂੰ, ਪੇਸ਼ੈਂਟ ਦੇਖਣਾ ਪੈਂਦਾ। ਮਤਲਬ ਜੇ ਤੁਹਾਡੇ ਪੇਟ ਨੂੰ ਸੋਜ ਆ, ਅਫਾਰਾ ਰਹਿੰਦਾ, ਪੇਟ ਫੁੱਲਿਆ ਰਹਿੰਦਾ, ਪੇਟ ਭਰਿਆ ਰਹਿੰਦਾ ਤੇ ਪੇਟ ਦੇ ਵਿੱਚ ਹਵਾ ਬਣਦੀ ਆ, ਫਿਰ ਇਹ ਇਕੱਲੀ ਪੁੜੀ ਨਾਲ ਕੰਮ ਨਹੀਂ ਬਣਨਾ ਤੇ ਫਿਰ ਤੁਹਾਨੂੰ ਕਲੀਨਿਕ ਸਾਡੇ ਕੋਲ ਵਿਜ਼ਿਟ ਕਰਨਾ ਪੈਣਾ। ਜੇ ਤੁਹਾਨੂੰ ਇਕੱਲੀ ਸਿਰਫ ਤੇ ਸਿਰਫ ਵਾਰ-ਵਾਰ ਲੈਟਰੀਨ ਜਾਣ ਦੀ ਹੁੜਕ ਹੁੰਦੀ ਹੈ, ਵਾਰ-ਵਾਰ ਲੈਟਰੀਨ ਜਾਂਦੇ ਹੋ, ਤਾਂ ਉਹਦੇ ਤੇ ਕਾਰਗਰ ਕੰਮ ਕਰਦੀ ਹੈ। ਇਹਨੂੰ ਘਰ ਬੈਠੇ ਤੁਸੀਂ ਮੰਗਵਾ ਸਕਦੇ ਹੋ। 600 ਰੁਪਏ ਦੇ ਵਿੱਚ ਇੱਕ ਹਫ਼ਤੇ ਦੀ ਮੈਡੀਸਨ ਅਸੀਂ ਤੁਹਾਡੇ ਘਰ ਪਹੁੰਚਦੀ ਕਰ ਰਹੇ ਹਾਂ। ਤੇ ਜਿਹਨੂੰ ਵੀ ਕਿਸੇ ਨੂੰ ਇਸ ਤਰ੍ਹਾਂ ਦੀ ਪ੍ਰੋਬਲਮ ਆ ਜਿਹੜੀ ਮੈਂ ਵੀਡੀਓ 'ਚ ਬੋਲ ਚੁੱਕਿਆ, ਉਹ ਆਰਾਮ ਨਾਲ ਘਰ ਬੈਠੇ ਆਪਣਾ ਪਤਾ ਭੇਜ ਕੇ ਸਾਡੇ ਤੋਂ ਇਹ ਮੰਗਵਾ ਸਕਦੇ ਆ।